ਜੇ ਨਗਰਪਾਲਿਕਾ ਦੇ ਬਾਹਰ ਹੀ ਗੰਦਗੀ ਦਾ ਢੇਰ ਲੱਗਾ ਹੋਵੇ ਤਾਂ ਇਹ ਲੋਕ ਸ਼ਹਿਰ ਦਾ ਬਾਕੀ ਕੰਮ ਕਿਵੇਂ ਕਰਵਾਉਣਗੇ? ਇਹ ਗੱਲ ਆਖੀ ਜਾ ਰਹੀ ਹੈ Rajpura ਦੇ ਲੋਕਾਂ ਦੇ ਵੱਲੋਂ। ਜੀ ਹਾਂ, ਤੁਹਾਨੂੰ ਦੱਸ ਕਿ ਇੱਥੇ ਨਗਰਪਾਲਿਕਾ ਦੇ ਬਾਹਰ ਗੰਦਗੀ ਦਾ ਢੇਰ ਲੱਗਿਆ ਨਜ਼ਰ ਆਇਆ ਤੇ ਇੱਥੇ ਸੀਵਰੇਜ ਦੇ ਵੀ ਇੰਨੀ ਸਮੱਸਿਆ ਹੈ ਕਿ ਪਾਣੀ ਲੀਕ ਹੋ ਰਿਹਾ ਹੈ ਤੇ ਸੜਕ ਤਲਾਬ ਦਾ ਰੂਪ ਧਾਰ ਚੁੱਕੀ ਹੈ। ਲੋਕਾਂ ਦਾ ਕਹਿਣਾ ਹੈ ਕਿ ਨਗਰਪਾਲਿਕਾ ਦੇ ਅਧਿਕਾਰੀ ਅੱਖਾਂ ਬੰਦ ਕਰਕੇ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਥੋਂ ਦੀ ਰੋਜ਼ ਲੰਘਣਾ ਵੀ ਔਖਾ ਹੋ ਚੁੱਕਾ ਹੈ।
ਬੇਟਾ, ਕੀ ਨਾਂ ਤੁਹਾਡਾ?
ਹਰਸ਼ ਨਾਮ ਹੈ ਮੇਰਾ।
ਇਹ ਜਿਹੜਾ ਡੰਪ ਦੇ ਕੋਲ ਗੰਦਗੀ ਪਈ ਹੈਗੀ ਆ, ਤੁਸੀਂ ਮੂੰਹ ਤੇ ਕੱਪੜਾ ਲਪੇਟੇ ਲਪੇਟ ਕੇ ਲੰਘ ਰਹੇ, ਕੀ ਕਹਿਣਾ?
ਸਮੈਲ ਬਹੁਤ ਆ ਰਹੀ ਹੈ ਜੀ।
ਹੂੰ
ਕਮੇਟੀ ਕੇ ਬਾਹਰ ਖੜਾ ਜੀ, ਅਸੀਂ ਇੱਧਰ ਨੂੰ ਨਿਕਲਦੇ ਆ ਰੋਜ਼ ਡੇਲੀ।
ਹੂੰ
ਇੱਥੋਂ ਗੰਦ ਬਹੁਤ ਆ ਰਿਹਾ ਜੀ, ਸਮੈਲ ਬਹੁਤ ਫੈਲ ਰਹੀ ਹੈ।
ਇਹ ਗੰਦਾ ਪਾਣੀ ਵੀ ਖੜਿਆ ਨਾਲ।
ਗੰਦਾ ਪਾਣੀ ਵੀ ਖੜਾ, ਨਾਲ ਸੀਵਰੇਜ ਵੀ ਬਲੋਕ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਜਲਦੀ ਤੋਂ ਜਲਦੀ ਠੀਕ ਕਰਾਏ ਜਾਏ।
ਇਹਦਾ ਬਿਮਾਰੀ ਵੀ ਫੈਲ ਸਕਦੀ ਹੈ।
ਹਾਂਜੀ ਹਾਂ, ਬਿਮਾਰੀ ਡੇਂਗੂ ਵਗੈਰਾ ਫੈਲ ਸਕਦਾ ਉਰੇ।
ਕੀ ਨਾਂ ਤੁਹਾਡਾ?
ਸੁਰਜੀਤ ਹੈ ਜੀ।
ਕੀ ਕੰਮ ਕਰਦੇ ਸਰ?
ਟੈਕਸੀ ਲੈਣ ਦਾ ਕੰਮ ਹੈ ਜੀ ਆਪਣਾ।
ਤਾਂ ਸਰ ਜੀ, ਜਿਹੜਾ ਬਰਸਾਤ ਤੋਂ ਕੋਈ ਪਾਣੀ ਖੜਿਆ ਗੰਦਾ ਟੈਕਸੀਆਂ ਦੇ ਥੱਲੇ ਅੱਧਾ ਅੱਧਾ ਫੁੱਟ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ। ਇਹ ਤਾਂ ਹੁਣ ਕੱਲ੍ਹ ਨੂੰ ਦਿੱਕਤ ਹੈ, ਸਾਨੂੰ ਪ੍ਰੋਬਲਮ ਆ ਰਹੀ ਹੈ, ਖੜ੍ਹਨ ਦੀ ਪ੍ਰੋਬਲਮ ਆ ਰਹੀ ਹੈ ਜੀ। ਜਿਵੇਂ ਪਾਣੀ ਆ ਰਿਹਾ ਅਤੇ ਗੰਦਾ ਪਾਣੀ ਹੈ ਜੀ, ਨਾਲ ਡੈਂਪ, ਥੋੜ੍ਹੀ ਬਦਬੂ ਸਮੈਲ ਬਹੁਤ ਮਾਰ ਰਹੀ ਪਾਣੀ ਪੂਣੀ ਕਰਕੇ।
ਹੂੰ
ਆਹੀ ਹੈ ਬਸ, ਸਰਕਾਰ ਅੱਗੇ ਬੇਨਤੀ ਹੈ, ਆਪਣਾ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ ਜੀ।
ਮੇਰਾ ਨਾਂ ਰਵਿੰਦਰ ਹੈ ਜੀ।
ਸਰ ਜੀ, ਜਿਹੜੀ ਗੰਦਗੀ ਦੇ ਢੇਰ ਲੱਗਿਆ, ਕੀ ਕਹਿਣਾ ਚਾਹੁੰਦੇ ਆ? ਨਗਰ ਪਾਲਿਕਾ ਦੇ ਬਾਹਰੇ ਹੈ।
ਹਾਂਜੀ, ਦੇਖੋ, ਨਗਰ ਪਾਲਿਕਾ ਤੇ ਆਪਣੇ ਸਾਹਮਣੇ ਨਹੀਂ ਪ੍ਰੋਪਰ ਸਹੀ ਕਰ ਸਕਦੀ ਤਾਂ ਸ਼ਹਿਰ ਦੇ ਵਿੱਚ ਕੀ ਕਰੂਗੀ? ਸਾਰੀ ਗੰਦਗੀ ਹੈ, ਦੇਖੋ ਕਿੰਨੀਆਂ ਗੰਦ ਹੈ, ਬੱਚੇ ਜਾਨਵਰ ਘੁੰਮ ਰਹੇ ਹੈਗੇ ਹੈ, ਪਲੱਸ ਇੱਧਰ ਦੇਖੋ ਪਾਣੀ ਦਾ ਕਿੰਨੀ ਹੈ ਗੰਦੀ ਗੰਦੀ ਸਾਰੇ ਪਾਸੇ ਫੈਲੀ ਹੋਈ ਹੈ।
ਹੂੰ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇੱਥੇ ਵੀ ਕਾਰਵਾਈ ਕੀਤੀ ਜਾਵੇ ਅਤੇ ਇੱਥੇ ਸਾਫ਼ ਸਫਾਈ ਕਰਾਈ ਜਾਵੇ।
ਪ੍ਰਸ਼ਾਸਨ ਇੱਦਾਂ ਇੰਨਾ ਸੁੱਤਾ ਕਿਉਂ ਪਿਆ ਹੈਗਾ?
ਬਾਅਦ 'ਚ ਕੋਈ ਆਪਣੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈ, ਠੀਕ ਹੈ ਨਾ? ਇਹ ਸਾਰੀ ਜ਼ਿੰਮੇਵਾਰੀ ਲੈਣ ਆਪਣੇ ਤਾਂ ਹਰੇਕ ਕੋਈ ਕੰਮ ਆਪਣਾ ਸਮਝ ਕੇ ਕਰੇ ਤਾਂ ਇਹ ਸਫਾਈ ਹੋ ਸਕਦੀ ਹੈ।
ਤਾਂ
ਮੇਰਾ ਨਾਮ ਜਤਿੰਦਰ ਕੌਰ ਹੈ ਜੀ।
ਤਾਂ ਜਿਹੜੀ ਇਹ ਗੰਦਗੀ ਦੇ ਢੇਰ ਲੱਗਿਆ, ਕੀ ਕਹਿਣਾ? ਤੁਸੀਂ ਮੂੰਹ ਤੇ ਕੱਪੜਾ ਲੈ ਕੇ ਲੰਘ ਰਹੇ ਆ।
ਹਾਂ, ਸਮੈਲ ਬਹੁਤ ਹੈ ਜੀ, ਇੱਥੋਂ ਕ੍ਰਾਸ ਕਰਨਾ ਔਖਾ ਹੋਇਆ ਆਮ ਪਬਲਿਕ ਨੂੰ, ਬਹੁਤ ਮੁਸ਼ਕਿਲ ਹੈ, ਇੰਨਾ ਗੰਦ ਹੈ, ਮੱਖੀਆਂ ਮੱਛਰ ਬੁਰੇ ਹਾਲ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਮਿਊਨਸੀਪਲ ਕਮੇਟੀ ਜਿ ਜਿਹਦਾ ਫਰਜ਼ ਬਣਦਾ ਸ਼ਹਿਰ 'ਚ ਸਫਾਈ ਰੱਖਣ ਦਾ, ਉਹਨਾਂ ਦੇ ਮੇਨ ਗੇਟ ਦੇ ਕੋਲ ਆਹ ਹਾਲ ਹੈ ਅਤੇ ਬਾਕੀ ਸ਼ਹਿਰ ਦਾ ਕੀ ਹਾਲ ਹੋਏਗਾ, ਇਹ ਦੇਖੋ ਤੁਸੀਂ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ, ਰਿਕੁਐਸਟ ਹੈ ਜੀ, ਥੋੜ੍ਹਾ ਬਹੁਤਾ ਧਿਆਨ ਦਿਓ। ਐਮ ਈ ਸਾਹਿਬ ਨੂੰ ਬੇਨਤੀ ਹੈ ਵੀ ਤੁਹਾਡੇ ਆਲੇ ਦੁਆਲੇ ਇਹ ਹਾਲ ਹੈ ਤਾਂ ਤੁਸੀਂ ਕੀ ਧਿਆਨ ਰੱਖ ਰਹੇ ਹੋ ਸ਼ਹਿਰ ਦਾ?
ਮੈਡਮ ਜੀ, ਮੇਨ ਬਾਜ਼ਾਰ ਹੈਗਾ ਰਾਜਪੁਰੇ ਦਾ, ਇੰਨੀ ਇੰਨੀ ਗੰਦਗੀ ਦੇ ਢੇਰ ਲੱਗੇ ਹੋਏ ਹੈਗੇ ਆ, ਬਿਮਾਰੀ ਵੀ ਕਿਸੇ ਟਾਈਮ ਫੈਲ ਸਕਦੀ ਹੈ, ਕੀ ਕਹਿਣਾ?
ਹਾਂਜੀ, ਬਿਲਕੁਲ ਬਿਲਕੁਲ। ਹੁਣ ਅੱਗੇ ਆਈ ਆਣੇ ਮੱਛਰ ਮੱਖੀਆਂ ਪੈਦਾ ਹੋਏ ਜੀ, ਕਦੇ ਚਿਕਨਗੁਨੀਆ ਹੋ ਗਿਆ, ਕਦੇ ਡੇਂਗੂ ਹੋ ਗਿਆ, ਆਹੀ ਕਰ ਰਿਹਾ ਜਿਹੜਾ ਗੰਦਾ ਪਾਣੀ ਹੈ। ਇਹ ਧਿਆਨ ਦੇਣਾ ਚਾਹੀਦਾ, ਕੋਲ ਕਮੇਟੀ ਹੈਗੀ ਹੈ, ਸਭ ਨੂੰ ਧਿਆਨ ਦਿਓ ਕਿਉਂ ਇੰਨਾ ਗੰਦ ਪਿਆ ਹੋਇਆ ਸ਼ਹਿਰ 'ਚ।